ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਪੁਲਿਸ ਨੇ ਪਾਈ ਨੱਥ, ਮੁਲਜ਼ਮ ਕੀਤੇ ਗਏ ਨੇ ਗ੍ਰਿਫਤਾਰ, ਮੋਟਰਸਾਈਕਲ, ਮੋਬਾਈਲ ਤੇ ਦੇਸੀ ਹਥਿਆਰ ਕੀਤੇ ਗਏ ਨੇ ਬਰਾਮਦ। ਜੀ ਹਾਂ, ਪੰਜਾਬ ਪੁਲਿਸ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਫੜਿਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਜਾਂਦੇ ਨੇ। ਦੱਸ ਦਈਏ ਕਿ ਅਜਿਹਾ ਹੀ ਲੁਧਿਆਣਾ ਦੇ ਵਿੱਚ ਹੋਇਆ, ਜਿੱਥੇ ਕਿ ਪੁਲਿਸ ਨੇ ਨੂਰਵਾਲਾ ਰੋਡ ਹੌਜਰੀ ਕੰਪਲੈਕਸ ਤੇ ਨਾਕਾ ਲਗਾਇਆ ਹੋਇਆ ਸੀ, ਜਿਸ ਦੌਰਾਨ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸ਼੍ਰੀ ਕੁਲਦੀਪ ਚਾਹਲ ਹੋਰਾਂ ਦੀ ਅਗਵਾਈ ਦੇ ਹੇਠ ਪੁਲਿਸ ਦੇ ਵੱਲੋਂ ਇਹ ਨਾਕਾ ਲਗਾਇਆ ਹੋਇਆ ਸੀ, ਜਿਸ ਦੌਰਾਨ ਪੁਲਿਸ ਨੂੰ ਸ਼ੱਕ ਸੀ ਕਿ ਇੱਥੋਂ ਕੁਝ ਉਹ ਲੋਕ ਲੰਘ ਰਹੇ ਨੇ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਲੁੱਟਾਂ ਖੋਹਾਂ ਕਰਦੇ ਨੇ, ਤਾਂ ਪੁਲਿਸ ਦੇ ਹੱਥ ਇਹ ਪੰਜ ਮੁਲਜ਼ਮ ਲੱਗ ਗਏ ਨੇ। ਦੱਸ ਦਈਏ ਕਿ ਇਹਨਾਂ ਦੀ ਪਹਿਚਾਣ ਸਾਗਰ ਅਰਜੁਨ, ਸਾਗਰ ਮਹਿਰਾ, ਵਿਵੇਕ ਕੁਮਾਰ ਤੇ ਵਿਸ਼ਾਲ ਕੁਮਾਰ ਦੇ ਵਜੋਂ ਹੋਈ ਹੈ। ਦੱਸ ਦਈਏ ਕਿ ਇਹ ਪੰਜੋਂ ਹੀ ਲੁਧਿਆਣਾ ਦੇ ਨਾਲ ਸੰਬੰਧ ਰੱਖਦੇ ਨੇ। ਲੁਧਿਆਣਾ ਦੀਆਂ ਵੱਖੋ ਵੱਖਰੀਆਂ ਥਾਵਾਂ ਦੇ ਇਹ ਨਿਵਾਸੀ ਨੇ ਤੇ ਇਹਨਾਂ ਦੀ ਉਮਰ ਸੋਲਾਂ ਤੋਂ ਲੈ ਕੇ ਇੱਕੀ ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ, ਪੰਦਰਾਂ ਮੋਬਾਈਲ ਤੇ ਦੋ ਦਾਤ ਜਿਹੜੇ ਕਿ ਲੋਹੇ ਦੇ ਬਣੇ ਹੋਏ ਨੇ, ਇਹ ਬਰਾਮਦ ਕੀਤੇ ਨੇ। ਪੁਲਿਸ ਨੇ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਹਨਾਂ ਤੇ ਮੁਕੱਦਮਾ ਵੀ ਦਾਇਰ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਪੁਲਿਸ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਵੀ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਤਫਤੀਸ਼ ਕੀਤੀ ਜਾਵੇਗੀ ਤੇ ਇਹਨਾਂ ਦੇ ਕੋਲੋਂ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ। ਇੱਥੇ ਜ਼ਿਕਰ ਖਾਸ ਹੈ ਕਿ ਜਿਹੜੇ ਨੌਜਵਾਨ ਜਿਨ੍ਹਾਂ ਦੀ ਉਮਰ ਸੋਲਾਂ ਤੋਂ ਲੈ ਕੇ ਇੱਕੀ ਸਾਲ ਹੈ, ਇਹ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਜਿਨ੍ਹਾਂ ਦੇ ਵਿੱਚ ਲੁੱਟਾਂ ਖੋਹਾਂ ਨੇ, ਸਨੈਚਿੰਗ ਨੇ, ਚੋਰੀ ਦੇ ਮਾਮਲੇ ਨੇ, ਤਾਂ ਫਿਰ ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਵੇਗੀ? ਇਹ ਉਮਰ ਦਾ ਉਹ ਪੜਾਅ ਹੈ ਜਦੋਂ ਕਿ ਕਿਸੇ ਨੇ ਆਪਣੇ ਕਾਰੋਬਾਰ ਨੂੰ ਸੈੱਟ ਕਰਨਾ ਹੁੰਦਾ ਹੈ, ਆਪਣੀ ਪੜ੍ਹਾਈ ਦੇ ਵੱਲ ਧਿਆਨ ਦੇਣਾ ਹੁੰਦਾ ਹੈ, ਜਾਂ ਫਿਰ ਜਿਸ ਤੇ ਕਿਸੇ ਵੀ ਵਿਅਕਤੀ ਦਾ ਆਉਣ ਵਾਲਾ ਕੱਲ੍ਹ ਨਿਰਧਾਰਿਤ ਹੁੰਦਾ ਹੈ। ਤੇ ਇਸ ਉਮਰ ਦੇ ਵਿੱਚ ਜਿਹੜੇ ਨੌਜਵਾਨ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ, ਇਹੋ ਜਿਹੀਆਂ ਗਤੀਵਿਧੀਆਂ ਕਰ ਰਹੇ ਨੇ, ਇਹੋ ਜਿਹੀਆਂ ਗਤੀਵਿਧੀਆਂ ਸਰਗਰਮੀਆਂ ਦੇ ਵਿੱਚ ਭਾਗ ਲੈ ਰਹੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਭਵਿੱਖ ਧੁੰਦਲਾ ਹੋ ਸਕਦਾ ਹੈ, ਤਾਂ ਫਿਰ ਅਸੀਂ ਖੁਦ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹਨਾਂ ਦਾ ਆਉਣ ਵਾਲਾ ਕੱਲ੍ਹ ਕਿਹੋ ਜਿਹਾ ਹੋਵੇਗਾ। ਜੇਕਰ ਇਹ ਨੌਜਵਾਨ ਖੁਦ ਇਹੋ ਜਿਹੇ ਕੰਮ ਕਰਦੇ ਨੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੀ ਸੰਗਤ ਦੇ ਵਿੱਚ ਇਹ ਬੈਠਦੇ ਹੋਣਗੇ, ਜਿਹੜੇ ਇਹਨਾਂ ਦੇ ਦੋਸਤ ਮਿੱਤਰ ਹੋਣਗੇ, ਉਹ ਵੀ ਇਹੋ ਜਿਹੇ ਹੀ ਹੋਣਗੇ। ਤੇ ਜੇਕਰ ਇੰਨੀ ਛੋਟੀ ਉਮਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਤਾਂ ਫਿਰ ਇਹ ਵੀ ਸੁਭਾਵਿਕ ਗੱਲ ਹੈ ਕਿ ਪੁਲਿਸ ਦੇ ਹੱਥ ਵੀ ਲੱਗਣਗੇ, ਜਿਵੇਂ ਇਹ ਪੰਜ ਜਣੇ ਪੁਲਿਸ ਦੇ ਹੱਥ ਲੱਗ ਗਏ ਨੇ ਤੇ ਪੁਲਿਸ ਇਹਨਾਂ ਤੇ ਕੜੀ ਤੋਂ ਕੜੀ ਹੁਣ ਕਾਰਵਾਈ ਵੀ ਕਰ ਰਹੀ ਹੈ। ਜੇਕਰ ਇੰਨੀ ਛੋਟੀ ਉਮਰ ਦੇ ਵਿੱਚ ਇਹ ਇਹੋ ਜਿਹੇ ਕੰਮਾਂ ਦੇ ਵਿੱਚ ਪੈ ਗਏ ਨੇ, ਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਕਿਹੋ ਜਿਹੇ ਕੰਮ ਕਰਨਗੇ, ਤਾਂ ਹਰ ਕੋਈ ਇਸ ਗੱਲ ਨੂੰ ਸਮਝ ਸਕਦਾ ਹੈ। ਸੋ ਲੁਧਿਆਣਾ ਦੀ ਪੁਲਿਸ ਦੇ ਵੱਲੋਂ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਕੋਲੋਂ ਹਥਿਆਰ ਜਿਹੜੇ ਬਰਾਮਦ ਕੀਤੇ ਗਏ ਨੇ, ਚਾਹੇ ਉਹ ਦੇਸੀ ਨੇ, ਤੇ ਕੱਲ੍ਹ ਨੂੰ ਇਹ ਵੱਡੇ ਹਥਿਆਰਾਂ ਨੂੰ ਵੀ ਹੱਥ ਪਾ ਸਕਦੇ ਨੇ। ਇਸੇ ਕਰਕੇ ਹੀ ਪੁਲਿਸ ਦੇ ਵੱਲੋਂ ਇਹਨਾਂ ਤੇ ਹੁਣੇ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਐਸਐਚਓ ਇੰਸਪੈਕਟਰ ਜਸਵੀਰ ਸਿੰਘ ਤੇ ਏਐਸਆਈ ਜਸਪਾਲ ਸਿੰਘ ਦੀ ਪੁਲਿਸ ਪਾਰਟੀ ਨੇ ਥਾਣਾ ਜੋਧੇਵਾਲ ਦੇ ਏਰੀਏ ਚੋਂ ਪੰਜ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਈਨਰ ਹੈ, ਤਿੰਨ ਜਿਹੜੇ ਹੈਗੇ ਉਹ ਮੇਜਰ ਹੈਗੇ, ਸਾਗਰ ਅਰਜਨ ਤੇ ਸਾਗਰ ਮਹਿਰਾ, ਇਹ ਮੇਜਰ ਹੈਗੇ ਤੇ ਦੋ ਜਿਹੜੇ ਹੈਗੇ ਆ ਦੋਸ਼ੀ ਉਹ ਜੁਵਨਾਈਲ ਹੈਗੇ, ਇਸ ਲਈ ਉਹਨਾਂ ਦੇ ਨਾਂ ਨਹੀਂ ਤੁਹਾਨੂੰ ਦੱਸੇ। ਇਹਨਾਂ ਪੰਜਾਂ ਬੰਦਿਆਂ ਨੂੰ ਫੜ ਕੇ ਇਹਨਾਂ ਦੇ ਕੋਲੋਂ ਪੰਦਰਾਂ ਮੋਬਾਈਲ ਤੇ ਦੋ ਮੋਟਰਸਾਈਕਲ ਤੇ ਦੋ ਦਾਤਰ ਜਿਹੜੇ ਉਹ ਰਿਕਵਰ ਕੀਤੇ ਹੈ। ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ। ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਕੋਲੋਂ ਕਈ ਵਾਰਦਾਤਾਂ ਜਿਹੜੀਆਂ ਸਾਡੀਆਂ ਸਲੇਮ ਟਾਬਰੀ ਦੀ ਤੇ ਜੋਧੇਵਾਲ ਦੀਆਂ ਜਿਹੜੀਆਂ ਉਹ ਟਰੇਸ ਹੋਈਆਂ। ਬਾਕੀ ਅੱਜ ਦੁਬਾਰਾ ਰਿਮਾਂਡ ਰਿਮਾਂਡ ਲੈ ਕੇ ਤੇ ਹੋਰ ਵੀ ਕੋਈ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਊਗੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਹੈਗੇ?
ਨਹੀਂ, ਫਿਲਹਾਲ ਜੋ ਚੈੱਕ ਕੀਤਾ ਉਹਦੇ ਵਿੱਚ ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ ਤੇ ਬਾਕੀ ਹੁਣ ਰਿਮਾਂਡ ਲੈਣ ਤੋਂ ਬਾਅਦ ਦੁਬਾਰਾ ਰੀਵੈਰੀਫਾਈ ਕਰਾਂਗੇ।
ਇਹ ਸਰ ਨਸ਼ੇ ਨੁਸ਼ੇ ਦੇ ਆਦੀ ਵਗੈਰਾ ਦਾ?
ਨਹੀਂ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਵੀ ਕੋਈ ਨਸ਼ਾ ਕਰਦੇ ਆ, ਲੇਕਿਨ ਇਹਨਾਂ ਦਾ ਹੁਣ ਮੈਡੀਕਲ 'ਚ ਡੋਪ ਟੈਸਟ ਕਰਾਵਾਂਗੇ।
ਸਰ, ਕਿੱਥੋਂ ਦੇ ਕਿਹਨਾਂ ਹਾਲਾਤਾਂ 'ਚ ਫੜੇ ਗਏ ਸਰ?
ਇਹ ਜਿਹੜੇ ਹੈਗੇ ਆ ਇਹ ਸਾਰੇ ਹੀ ਤਕਰੀਬਨ ਜੋਧੇਵਾਲ ਦੇ ਏਰੀਏ ਦੇ ਹੀ ਹੈ, ਕਾਲੀ ਸੜਕ ਵਾਲੀ ਰੋਡ ਦੇ ਹੈਗੇ। ਵਾਰਦਾਤ ਜਿਹੜੀ ਹੈਗੀ ਆ ਆਪਣਾ ਜਿਹੜੀ ਜੀਟੀ ਰੋਡ ਰਾਹੋਂ ਰੋਡ ਦੇ ਵਿਚਾਲੇ ਵਿਚਾਲੇ ਏਰੀਏ 'ਚ ਕਰਦੇ ਸੀ।
ਤੇ ਸਰ, ਉਮਰ ਕਿੰਨੀ ਕੁ ਇਹਨਾਂ ਦੀ?
ਇਹ ਦੋ ਤਾਂ ਹੈਗੇ ਅਠਾਰਾਂ ਉੱਨੀ ਸਾਲ ਦੇ, ਇੱਕ ਇੱਕੀ ਬਾਈ ਸਾਲ ਦਾ ਹੈ, ਦੋ ਸੋਲਾਂ ਸਾਲ ਦੇ।
ਤੇ ਘਰੋਂ ਹਾਲਾਤ ਕਿਸ ਤਰ੍ਹਾਂ?
ਨਾਰਮਲ ਪਰਿਵਾਰ ਹੈਗੇ, ਲੇਬਰ ਕਲਾਸ ਟਾਈਪ।
ਲੁੱਟ ਖੋਹ ਕਿਉਂ ਕਰਦੇ ਸੀ ਸਰ?
ਬਸ ਕੰਮ ਨਹੀਂ ਕਰਨਾ, ਈਜ਼ੀ ਮਨੀ।
ਸਰ, ਇਹ ਪੜ੍ਹੇ ਲਿਖੇ ਵੀ ਹੈ ਜਾਂ ਕੁਛ ਕਿਸ ਤਰ੍ਹਾਂ?
ਨਹੀਂ, ਫਿਲਹਾਲ ਕੋਈ ਨਾਰਮਲ ਜੇ ਪੜ੍ਹੇ ਆ, ਜ਼ਿਆਦਾ ਪੜ੍ਹੇ ਲਿਖੇ ਕੋਈ ਹੈ ਨਹੀਂ।
ਕਿੰਨੀ ਕੁ ਦੇਰ ਤੋਂ ਸਰ ਇਹ ਅੰਜਾਮ ਦੇ ਰਹੇ?
ਇਹ ਹੁਣ ਵੈਰੀਫਾਈ ਕਰ ਰਹੇ ਆ, ਪਿਛਲੇ ਕਾਫੀ ਸਮੇਂ ਤੋਂ ਕਰ ਰਹੇ, ਕਿਉਂਕਿ ਜਿਹੜੀ ਇੱਕ ਸਲੇਮ ਟਾਬਰੀ ਦੇ ਏਰੀਏ ਦੀ ਹੈ ਉਹ ਤਾਂ ਕਾਫੀ ਪੁਰਾਣੀ ਹੈ ਵਾਰਦਾਤ ਜਿਹੜੀ ਇਹ ਬੰਦੇ ਹੈਗੇ, ਉਹ ਵੈਰੀਫਾਈ ਕਲੀਅਰ ਕਰ ਰਹੇ ਆ, ਉਹ ਕਲੀਅਰ ਕਰਕੇ ਫਿਰ ਦੱਸਾਂਗੇ।